ਇਹਨਾਂ ਤੇ ਤਾਂ ਰਹਿਮ ਕਰ ਲਿਆ ਕਰੋ ਯਾਰ। ਦੇਖੋ ਕਾਟੂ ਮਾਲ ਦੇ ਵਿੱਚ ਛੋਟੀ ਜਿਹੀ 6 ਮਹੀਨੇ ਦੀ ਕੱਟੀ ਦੇਖੋ।
ਲੈ ਵੀ ਇੱਕ ਤੁਹਾਨੂੰ ਝੋਟੀ ਦਿਖਾਉਣ ਲੱਗਿਆ। Pashu Mandi Rampura Phul, 1 ਤਰੀਕ ਦੂਜਾ ਮਹੀਨਾ 2025। ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਝੋਟੀ ਆ। ਖੜੀ ਤੇ ਨਿਗਾਹ ਮਾਰ ਲਿਓ ਇੱਕ ਵਾਰੀ ਤੇ ਬੰਤਰ ਬੰਤਰ ਦੇਖੋ ਕਰਮ ਵਾਲੀ ਦੀ। ਬਾਕਮਾਲ ਬੰਤਰ ਝੋਟੀ ਆ ਬਾਈ, ਛੋਟਾ ਸਿੰਗ, ਕੁੰਡਾ ਸਿੰਗ ਤੇ ਮਗਰ ਬੱਚਾ ਵੀ ਕੱਟੀ ਆ। ਦੇਖੋ ਖੜੀ ਤੇ ਨਿਗਾਹ ਮਾਰ ਲਿਓ ਇੱਕ ਵਾਰੀ। ਸਾਇਜ਼ ਸੂਜ ਕਰਮ ਵਾਲੀ ਦਾ ਬਹੁਤ ਸੋਹਣਾ, ਬੇਲ ਬੂਲ ਵੀ ਚੰਗੀ ਆ, ਛੋਟਾ ਸਿੰਗ, ਸੋਹਣੀ ਫੇਸ ਕੁਆਲਿਟੀ ਤੇ ਪੁੜੇ ਪੁੜੇ ਦੀ ਬਣਤਰ ਦੇਖੋ। ਤੇ ਥਣ ਹਵਾਨੇ ਦੀ ਬਣਤਰ ਕਰ ਲਈਏ ਤਾਂ ਬਾਈ ਬਹੁਤ ਜ਼ਿਆਦਾ ਸੋਹਣਾ ਜਿਹੜਾ ਥਣ ਹਵਾਨਾ ਤਿਆਰ ਕਰਿਆ। ਹਵਾਨਾ ਹੂਨਾ ਦੇਖੋ ਕਰਮ ਵਾਲੀ ਦਾ, ਫੁੱਲ ਗੈਪ ਵਾਲਾ ਜਿਹੜਾ ਬਾਈ ਥਣ ਲੱਗਿਆ ਹੋਇਆ, ਚੰਗਾ ਵਜਣਾ, ਚੰਗੀ ਵੇਲ ਆ। ਦੇਖੋ ਤੋਰ ਕੇ ਵੀ ਦਿਖਾਉਂਦੇ ਆ ਤੁਹਾਨੂੰ, ਇੱਕ ਵਾਰੀ ਤੁਰਦੀ ਦੇ ਨਿਗਾਹ ਮਾਰ ਲਿਓ। ਬਾਕੀ ਜਾਣਕਾਰੀ ਸਾਰੀ ਆਪਾਂ ਬਾਈ ਹੋਰਾਂ ਤੋਂ ਲੈ ਲਾਂਗੇ। ਪੂਰੀ ਸ਼ੌਕੀਨ ਝੋਟੀ ਹੈ ਬਾਈ ਯਾਰ। ਦੇਖੋ ਤੁਰਦੀ ਦੇ ਨਿਗਾਹ ਮਾਰ ਲਿਓ ਇੱਕ ਵਾਰੀ ਯਾਰ। ਹਵਾਨਾ ਹਵੂਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ। ਬੰਦ ਆਰਡਰ 'ਚ ਪੈਂਦੀ ਆ ਤੇ ਦੁੱਧ ਵਾਲੀ ਝੋਟੀ ਆ ਚੰਗੇ ਵਾਲੀ। ਦੇਖੋ ਹਵਾਨਾ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ। ਦੇਖੋ ਬਾਈ ਅੰਗਾੜੀ ਦੇਖ ਲਓ, ਅੰਗਾੜੀ ਅੰਗੂੜੀ ਬਹੁਤ ਚੰਗੀ ਆ। ਚਾਰੋਂ ਥਣ ਇੱਕੋ ਜੇ, ਫੁੱਲ ਸਪੇਸ ਵਾਲਾ ਥਣ। ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈ ਲਾਂਗੇ ਜੀ, ਕਿਹੜਾ ਸੂਆ ਸੂਈ ਆ ਇਸ ਵਾਰ, ਕਿੰਨਾ ਕੁ ਦੁੱਧ ਆ ਤੇ ਕਿੰਨਾ ਕੁ ਦੁੱਧ ਆ, ਕੀ ਰੇਟ ਆ। ਬਾਕੀ ਜਾਣਕਾਰੀ ਸਾਰੀ ਆਪਾਂ ਇਹਦੀ ਬਾਈ ਤੋਂ ਲਵਾਂਗੇ। ਬਾਈ ਜਿਹੜੀ ਝੋਟੀ ਤੋਰ ਕੇ ਦਿਖਾਈ ਆਪਣੀ ਹੈ ਜੀ?
ਹਾਂ ਵੀਰੇ।
ਠੀਕ ਆ, ਕਿਹੜਾ ਸੂਆ ਸੂਈ ਆ ਬਾਈ?
ਪਹਿਲਾ ਸੂਆ ਸੂਈ ਆ ਬਾਈ।
ਪਹਿਲਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਬਾਈ?
ਬਾਈ ਇਹਨੂੰ ਸੂਈ ਨੂੰ 12-13 ਦਿਨ ਹੋ ਗਏ ਜੀ।
12-13 ਦਿਨ ਸੂਈ ਨੂੰ ਹੋ ਗਏ। ਬੱਚਾ ਮਗਰ ਬਾਈ?
ਕੱਟੀ ਆ ਵੀਰੇ।
ਬੱਚਾ ਮਗਰ ਕੱਟੀ ਆ। ਕੱਟੀ ਬਾਈ ਸੋਹਣੀ ਆ, ਪੂਰੀ ਪਲੀ ਹੋਈ ਕੱਟੀ ਆ ਬਾਈ। ਸੀਮਨ ਸੂਮਨ ਦੀ ਆ ਕਿ ਵੈਸੀ ਆ?
ਯਾਰ ਸੀਮਨ ਹੀ ਲਵਾਇਆ ਵਾ, ਪਰ ਯਾਦ ਨਹੀਂ ਕਿਹੜਾ ਵੀਰੇ।
ਅੱਛਾ ਠੀਕ ਆ। ਤੇ ਦੁੱਧ ਬਾਅਦ ਕਿੰਨਾ ਕੁ ਤਿਆਰ ਆ ਬਾਈ ਇਸ ਵਾਰ?
ਦੁੱਧ ਬਾਈ 14 ਕਿਲੋ ਕੰਡੇ ਧਰਮਾ ਤਿਆਰ ਆ ਜਮਾ।
ਠੀਕ ਆ, ਦੋ ਡੰਗ ਚਾਰ ਡੰਗ ਅਗਲਾ ਤਸੱਲੀ ਕਰ ਲੈ।
ਚਾਹੇ 5 ਦਿਨ ਚੋਈ ਜਾਵੇ ਬਾਈ।
ਠੀਕ ਆ, ਚਬਾਈ ਚਬੂਈ ਦੀ ਚੰਗੀ ਆ, ਪੋਲੀ ਆ?
ਇੱਕ ਨੰਬਰ ਆ ਬਾਈ, ਇੱਕ ਨੰਬਰ ਤੇ ਬਾਈ।
ਠੀਕ ਆ। ਭਾ ਬਾਈ ਕੀ ਰੱਖਦਾ ਜਾਇਜ਼ ਆ?
2 ਲੱਖ ਰੁਪਈਆ ਬਾਈ।
2 ਲੱਖ ਰੁਪਈਆ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜੂ।
ਹਾਂ, ਡਿਮਾਂਡ ਆ ਮਾਂ। ਹੋ ਜੂ, ਹੋ ਜੂ ਕੰਮੇ।
ਠੀਕ ਆ।
ਮੈਂ ਦਿਖਾਈ ਖੋਲ ਕੇ।
ਫੋਨ ਨੰਬਰ ਬਾਈ?
ਫੋਨ ਨੰਬਰ ਹੈਗਾ ਬਾਈ 77102 85401।
ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਜੇ ਕਿਸੇ ਵੀ ਭਰਾ ਦੇ ਝੋਟੀ ਪਸੰਦ ਆਉਂਦੀ ਹੋਈ ਤਾਂ ਬਣਾ ਲਿਓ ਸੰਪਰਕ ਬਾਈ ਨਾਲ। ਬਹੁਤ ਜ਼ਿਆਦਾ ਸ਼ੌਕੀਨ ਝੋਟੀ ਆ ਤੇ ਮਗਰ ਕੱਟੀ ਆ ਬਾਈ। ਦੋ ਨਗ ਬਣਦੇ ਆ, ਦੇਖ ਸਕਦੇ ਹੋ ਤੁਸੀਂ, ਦੋ ਨਗ ਬਣਦੇ ਆ ਬਾਈ ਇਸ ਮੁੱਲ ਦੇ ਵਿੱਚ। ਬਾਕੀ ਮਾਨਤਾਨ 2 ਲੱਖ ਦੇ ਵਿੱਚ ਫੁੱਲ ਹੋ ਜੂ। ਚਬਾਈ ਚਬੂਈ ਦੀ ਚੰਗੀ ਆ ਬਾਈ।
ਓਏ ਆਹੋ, ਦੂਜੀ ਮੈਂ ਹੀ ਗੱਲ ਕਰਦਾ, ਉਹ ਨਹੀਂ, ਮੈਂ ਆਹ ਪੁੱਛਦਾ ਸੀ ਤੈਨੂੰ, ਉਹ ਨਹੀਂ ਆਹ ਪੁੱਛਦਾ ਸੀ।
ਦੇਖੋ, ਤੁਰਦੀ ਤੇ ਇੱਕ ਵਾਰੀ ਹੋਰ ਨਿਗਾਹ ਮਰਵਾਉਂਦੇ ਤੁਹਾਨੂੰ। ਦੇਖੋ,
ਹੋਰ ਖੜੀ ਸੀ।
ਲੈ ਵੀ ਇੱਕ ਤੁਹਾਨੂੰ ਜਰਸੀ ਕ੍ਰਾਸ ਦੇ ਵਿੱਚ ਬੈੜ ਦਿਖਾਉਣ ਲੱਗਿਆ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ। ਬੈੜ ਬਾਈ ਦੀ ਬਹੁਤ ਸੁਨੱਖੀ ਹੈ, ਇੱਕ ਵਾਰੀ ਜਿਹੜਾ ਬਾਡੀ ਬਣਤਰ ਦੀ ਜੱਜਮੈਂਟ ਕਰ ਲਿਓ। ਸੋਹਣੀ ਫੇਸ ਕੁਆਲਿਟੀ ਹੈ ਤੇ ਥਣ ਹਵਾਨੇ ਦੀ ਬਣਤਰ ਦੇਖੋ ਕਰਮ ਵਾਲੀ ਦੀ, ਬਹੁਤ ਜ਼ਿਆਦਾ ਸੋਹਣੀ ਬਣਤਰ ਆ ਬਾਈ, ਬਿਲਕੁਲ ਸਾਫ਼ ਹਵਾਨਾ, ਚਾਰੋਂ ਥਣ ਇੱਕੋ ਜਿਹੇ। ਦੇਖੋ, ਹਵਾਨਾ ਹਮੂਨਾ ਬਹੁਤ ਜ਼ਿਆਦਾ ਸੋਹਣਾ ਤਿਆਰ ਕਰਿਆ। ਪਿੱਛੇ ਤੋਂ ਵੀ ਅੱਡਰ ਦੀ ਜਿਹੜੀ ਦੇਖੋ, ਪਿੱਛੇ ਤੋਂ ਵੀ ਅੱਡਰ ਦੀ ਸ਼ੇਪ ਚੈੱਕ ਕਰਵਾਉਂਦੇ ਤੁਹਾਨੂੰ। ਪੂਰਾ ਸਪੇਸ ਵਾਲਾ ਬਾਈ ਜਿਹੜਾ ਥਣ ਲੱਗਿਆ ਹੋਇਆ। ਦੇਖੋ, ਤੇ ਦੂਸਰੀ ਸਾਈਡ ਤੋਂ ਵੀ ਦਿਖਾਉਂਦੇ ਆ। ਬਾਕੀ ਜਾਣਕਾਰੀ ਸਾਰੀ ਜਿਹੜੀ ਤੇ ਆਪਾਂ ਬਾਈ ਤੋਂ ਹੀ ਲਵਾਂਗੇ ਬਾਈ, ਕਿੰਨੇ ਚਿਰ ਦੀ ਸੂਈ ਆ, ਕਿੰਨਾ ਕੁ ਦੁੱਧ ਆ ਤੇ ਕੀ ਮੁੱਲ ਬਾੜੀ ਕਰੂਗਾ। ਇੱਕ ਵਾਰੀ ਤੁਸੀਂ ਬੈੜ ਦੇ ਬੇਲ ਬੂਲ ਦਾ ਅੰਦਾਜ਼ਾ ਲਾ ਲਿਓ, ਕੱਦ ਵਜਨ ਦੀ ਚੈੱਕ ਕਰ ਲਿਓ। ਤੇ ਬੈੜ ਚੰਗੀ ਆ ਬਾਈ ਦੀ, ਜਰਸੀ ਕ੍ਰਾਸ ਦੇ ਵਿੱਚ ਪੈਂਦੀ ਆ। ਥਣ ਹਵਾਨੇ ਦੀ ਬਣਤਰ ਬਹੁਤ ਸੋਹਣੀ ਆ ਬਾਈ, ਦੇਖੋ ਸੋਹਣਾ ਮੁੱਠੀ ਚਵਾਈ ਵਾਲਾ ਥਣ ਲੱਗਿਆ ਹੋਇਆ ਤੇ ਲੇਵੇ ਦੀ ਚੜਾਈ ਚੜੂਈ ਦੇਖੋ ਕਰਮ ਵਾਲੀ ਦੀ। ਥੋੜ੍ਹੀ ਜਿਹੀ ਪੀਜੀ ਜੀ ਜ਼ਰੂਰ ਹੈਗੀ ਆ ਬਾਈ, ਪਰ ਚੱਲਦੀ ਨਹੀਂ ਹੋਣੀ ਇਹ। ਤੇ ਹਵਾਨਾ ਬਹੁਤ ਸੋਹਣਾ ਤਿਆਰ ਕਰਿਆ ਦੇਖੋ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਨਾਂ ਕੀ ਆਪਣਾ?
ਅੰਗਰੇਜ਼ ਸਿੰਘ ਵੀਰੇ।
ਅੰਗਰੇਜ਼, ਪਿੰਡ ਕਿਹੜਾ ਬਾਈ?
ਸਾਹੋ ਕੇ।
ਸਾਹੋ ਕੇ, ਜ਼ਿਲ੍ਹਾ?
ਸੰਗਰੂਰ।
ਜ਼ਿਲ੍ਹਾ ਸੰਗਰੂਰ। ਤੇ ਇਹ ਜਿਹੜੀ ਆਪਾਂ ਬੈੜ ਦਿਖਾਈ ਹੈ ਬਾਈ ਤੇਰੀ, ਕਿੰਨੇ ਚਿਰ ਦੀ ਸੂਈ ਆ?
ਇਹਨੂੰ ਅੱਜ ਚੌਥਾ ਦਿਨ ਹੈ ਸੂਈ ਨੂੰ ਵੀਰੇ।
ਚੌਥਾ ਦਿਨ ਸੂਈ ਨੂੰ ਹੋ ਗਿਆ। ਤੇ ਬੱਚਾ ਕੀ ਆ ਬਾਈ ਮੰਗ ਰਹੇ?
ਹਾਂ, ਬੱਚਾ ਜੀ।
ਬੱਚਾ ਮਗਰ ਬੱਚਾ ਹੈ ਜੀ, 4 ਦਿਨ ਹੋ ਗਏ ਸੂਈ ਨੂੰ। ਠੀਕ ਆ, 4 ਦਿਨਾਂ ਦੀ ਸੂਈ ਥੱਲੇ ਬਾਈ ਹੁਣ ਕਿੰਨਾ ਕੁ ਤਿਆਰ ਆ ਦੁੱਧ ਬਾਅਦ?
20 ਕਿਲੋ ਦੁੱਧ ਤਿਆਰ ਹੈ।
20 ਕਿਲੋ ਪੂਰਾ 4 ਦਿਨਾਂ ਦੀ ਸੂਈ ਥੱਲੇ।
ਹਾਂਜੀ ਹਾਂਜੀ ਹਾਂ ਜੀ।
ਮਤਲਬ ਤਸੱਲੀ ਕਰਾ ਦੇਗਾ ਦੋ ਡੰਗ ਚਾਰ ਡੰਗ ਜੇ ਕੋਈ।
ਹਾਂ, ਤਸੱਲੀ ਕਰਵਾ ਦਾਂਗੇ।
ਠੀਕ ਆ, ਤੇ ਜਾਇਜ਼ ਜਿਹਾ ਭਾਅ ਕੀ ਰੱਖਿਆ ਇਹਦਾ ਵੇਚਣ ਵਾਲਾ?
ਮੁੱਲ ਕਰਿਆ ਇੱਕ ਵੀਹ, ਦੇਵਾਂਗੇ ਪੂਰੇ ਲੱਖ ਦੀ ਜੀ।
ਠੀਕ ਆ, ਲੱਖ ਰੁਪਈਆ।
ਹਾਂ ਜੀ, ਬਸ ਥੋੜ੍ਹਾ ਜਿਹਾ ਮਾਨਤਾਨ ਕਰ ਦਾਂਗੇ।
ਲੱਖ ਵੀ ਹੋਰ ਨਹੀਂ ਹੁੰਦਾ ਥੱਲੇ? ਲੱਖ ਚੋਂ ਮਾਨਤਾਨ ਖੁੱਲ੍ਹਾ ਹੋ ਜੂ।
ਹਾਂ ਹਾਂ ਜੀ।
ਠੀਕ ਆ, ਤੇ ਫੋਨ ਨੰਬਰ ਆਪਣਾ?
98784 66706।
ਠੀਕ ਆ, ਇਹ ਬਾਈ ਦਾ ਫੋਨ ਨੰਬਰ ਆ ਜੀ। ਚਵਾਈ ਚਬੂਈ ਦੀ ਪੋਲੀ ਆ ਪੂਰੀ, ਠੰਡੀ ਸੀਲ ਹੈ, ਬੰਦਾ ਬੁੜੀ ਕੋਈ ਮਰਜ਼ੀ ਚੋਲੇ।
ਜਮਾ ਓਕੇ ਹੈ ਪੂਰੀ ਮੋਟੀ। ਹਾਂ, ਜਮਾ ਠੰਡੀ ਸੀ, ਕੋਈ ਮਰਜ਼ੀ ਚੋ ਚਲੇ।
ਠੀਕ ਆ, ਤੇ ਬਾਕੀ ਜਾਣਕਾਰੀ ਆਪਾਂ ਸਾਰੀ ਬਾਈ ਤੋਂ ਲਈ ਲਈ। ਬੈੜ ਤੇ ਇੱਕ ਵਾਰੀ ਤੁਹਾਨੂੰ ਹੋਰ ਨਿਗਾਹ ਮਰਵਾਉਂਦੇ ਆ। ਬੈੜ ਚੰਗੀ ਆ ਬਾਈ ਦੀ, ਦੁੱਧ ਵਾਲੀ ਬੈੜ ਆ। ਜੁੜੇ ਰਹੋ ਵੀਡੀਓ ਦੇ ਨਾਲ, ਕਿਰਪਾ ਕਰਕੇ ਵੀਡੀਓ ਨੂੰ ਐਂਡ ਤਾਈਂ ਦੇਖਿਓ ਤੇ ਜੇ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਵੀ ਕਰ ਦਿਓ। ਅੱਗੇ ਚੱਲ ਕੇ ਹੋਰ ਤੁਹਾਨੂੰ ਜਿਹੜੇ ਜਾਨਵਰ ਦਿਖਾਉਂਦੇ ਆ ਵਿਕਰੀ ਵਾਲੇ ਕਵਰ ਕਰਕੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ। ਨਵੇਂ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਲੈ ਵੀ ਇੱਕ ਤੁਹਾਨੂੰ ਬੂਰੀ ਮੱਝ ਦਿਖਾਉਂਦੇ ਆ, ਤੁਰਦੀ ਤੇ ਨਿਗਾਹ ਮਾਰ ਲਿਓ। ਜਾਣਕਾਰੀ ਆਪਾਂ ਬਾਈ ਵਰਗਾਂ ਤੋਂ ਲੈ ਲਾਂਗੇ। ਸਿੰਗਾਂ ਦੀ ਥੋੜੀ ਜਿਹੀ ਖੁੱਲੀ ਆ ਤੇ ਬੂਰੀ ਮੱਝ ਆ ਦੇਖੋ। ਥਣਾਂ ਹਵਾਨੇ ਦੀ ਬਣਤਰ ਸਾਫ਼ ਆ ਬਿਲਕੁਲ, ਥਣਾਂ ਹਵਾਨੇ ਦੀ ਬਣਤਰ ਬਿਲਕੁਲ ਸਾਫ਼ ਆ। ਅੱਗੋਂ ਫੇਸ ਕੁਆਲਿਟੀ ਜੱਜ ਕਰ ਲਿਓ। ਸਿੰਗਾਂ ਦੀ ਥੋੜੀ ਜ਼ਰੂਰ ਖੁੱਲੀ ਆ ਤੇ ਬੋਡੀ ਢਾਂਚੇ ਦੀ ਚੰਗੀ ਆ। ਸੂਈ ਵੀ ਤਾਜ਼ੀ ਹੋਈ ਆ ਬਾਈ, 4 ਕੁ ਦਿਨਾਂ ਦੀ ਸੂਈ ਆ ਬਾਈਆਂ ਦੇ ਦੱਸਣ ਮੁਤਾਬਕ। ਬਾਕੀ ਆਪਾਂ ਜਾਣਕਾਰੀ ਲੈ ਲਾਂਗੇ। ਇੱਕ ਪੀਚੀ ਜੀ ਜ਼ਰੂਰ ਹੈਗੀ ਆ ਬਾਈ ਹਵਾਨੇ ਦੇ ਵਿੱਚ।
ਆਈ ਅੱਜ
ਸੂਈ ਨੂੰ ਹੋ ਗਏ 4 ਦਿਨ।
ਹਾਂਜੀ ਚਾਰ ਕੱਟੀ ਹੈਗੀ।
ਬੱਚਾ ਕੀ ਆ ਮਗਰ? ਬੱਚਾ ਮਗਰ ਕੱਟੀ ਆ, ਕੱਟੀ ਕਾਲੀ ਆ ਨਾ। 4 ਦਿਨ ਸੂਈ ਨੂੰ ਹੋ ਗਏ। ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ?
10 ਕਿਲੋ ਬੜਾ ਤਿਆਰ ਆ ਵੱਡੇ ਭਾਈ, 15 ਕਿਲੋ ਦਿੱਤਾ ਪਿਛਲੀ ਗੱਲ ਜੇਠੂ ਕਹਿੰਦੀ ਮੈਂ।
ਠੀਕ ਆ, ਤਸੱਲੀ ਕਰਾ ਦੇਗਾ ਮਤਲਬ ਪੂਰੀ।
ਹਾਂ ਹਾਂ ਹਾਂ,
ਠੀਕ ਆ, ਜਾਇਜ਼ ਭਾਗੀ ਰੱਖਦਾ।
ਜਾਇਜ਼ਾ ਯਾਰ 1.25 ਆਉਂ ਤਾਂ 1.5 ਦਾ ਬੱਚਾ ਛੱਡ ਦੂੰਗਾ ਦਾ।
ਠੀਕ ਆ, ਠੀਕ ਆ, ਮਾਨਦਾਨ ਹੋ ਜੂ ਹੋਰ ਵੀ। ਠੀਕ ਆ, ਫੋਨ ਨੰਬਰ?
ਹਾਂ, ਹੋਰ ਵੀ ਹੋ ਜਾਊਗਾ ਹਜ਼ਾਰ। ਹਾਂਜੀ, ਫੋਨ ਨੰਬਰ ਨਹੀਂ
ਫੋਨ ਨੰਬਰ ਹੈ?
76967 27505।
ਠੀਕ ਆ, 27505। ਘਰ ਦੀ ਮੱਝ ਆਪਣੀ?
ਘਰ ਦੀ ਮੱਝ।
ਠੀਕ ਆ, ਘਰ ਦੀ ਮੱਝ ਆ ਬਾਈ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਬਣਾ ਲਿਓ ਸੰਪਰਕ ਬਾਈਆਂ ਨਾਲ। ਬੂਰੀ ਮੱਝ ਆ, Pashu Mandi Rampura Phul. ਲੈ ਵੀ ਇੱਕ ਤੁਹਾਨੂੰ ਝੋਟਾ ਦਿਖਾਉਂਦੇ ਆ, Pashu Mandi ਰਾਮਪੁਰਾ ਫੂਲ ਦੇ ਉੱਪਰ ਬਾਈ ਲੈ ਕੇ ਆਇਆ। ਇੱਕ ਵਾਰੀ ਖੜੇ ਤੇ ਨਿਗਾਹ ਮਾਰ ਲਿਓ। ਝੋਟਾ ਬਹੁਤ ਸੁਨੱਖਾ ਬਾਈਆਂ ਦਾ। ਸਾਈਜ਼ ਸੂਜ ਚੈੱਕ ਕਰੋ, ਦੇਖੋ ਟੈਸਟੀਕਲ ਦਾ ਸਾਈਜ਼ ਦੇਖ ਲਓ ਤੇ ਪੁੜੇ ਪੜੇ ਦੀ ਬਣਤਰ ਚੈੱਕ ਕਰੋ। ਦੇਖੋ ਬਹੁਤ ਜ਼ਿਆਦਾ ਸ਼ੌਕੀਨ ਝੋਟਾ ਬਾਈ, ਪੂਰਾ ਸੁਨੱਖਾ, ਸਿੰਗਾਂ ਸੁੰਗਾਂ ਦਾ ਬਿਲਕੁਲ ਕੁੰਡਾ ਤੇ ਕੱਦ ਕਾਠ ਕੰਨਿਓ ਗੱਲ ਕਰ ਲਈ ਤਾਂ ਬਾਈ ਬਹੁਤ ਜ਼ਿਆਦਾ ਉੱਚਾ ਝੋਟਾ। ਦੇਖੋ ਚੌੜਾ ਮੱਥਾ, ਕੁੰਡਾ ਸਿੰਗ, ਫੇਸ ਫੂਸ ਕੁਆਲਿਟੀ ਦਾ ਚੈੱਕ ਕਰ ਲਓ, ਬਹੁਤ ਜ਼ਿਆਦਾ ਸੋਹਣੀ ਫੇਸ ਕੁਆਲਿਟੀ ਆ ਬਈ ਦੇਖੋ। ਬਾਕੀ ਆਪਾਂ ਜਾਣਕਾਰੀ ਸਾਰੀ ਆਪਾਂ ਜਿਹੜੀ ਬਾਈ ਤੋਂ ਲੈ ਲਾਂਗੇ ਵੀ ਕਿਹੜਾ ਸੀਮਨ ਆ ਤੇ ਕਿੰਨੇ ਟਾਈਮ ਦਾ, ਤੇ ਭਾਅ ਭੂ ਬਾਰੇ ਵੀ ਪੁੱਛਾਂਗੇ ਬਾਈ ਤੋਂ। ਕੱਟਾ ਬਾਈ ਦਾ ਬਹੁਤ ਸੁਨੱਖਾ ਦੇਖੋ। ਬਾਈ ਸਤਿ ਸ਼੍ਰੀ ਅਕਾਲ ਜੀ।
ਠੀਕ ਆ ਬਈ।
ਬਾਈ ਨਾਂ ਦੱਸ ਆਪਣਾ।
ਆ ਮੇਰਾ ਨਾਮ ਜਰਨੈਲ ਸਿੰਘ ਫੂਲ ਆ ਬਈ।
ਜਰਨੈਲ, ਪਿੰਡ ਕਿਹੜਾ ਬਾਈ? ਠੀਕ ਆ, ਕਿੰਨੇ ਟਾਈਮ ਦਾ ਹੋ ਗਿਆ ਬਾਈ ਕੱਟਾ ਆਪਣਾ?
3.5 ਸਾਲਾਂ ਦਾ ਹੋ ਗਿਆ।
3.5 ਸਾਲ ਦਾ। ਮੱਝਾਂ ਮੁੱਝਾਂ ਕਰਦਾ ਕ੍ਰੋਸ ਵਧੀਆ?
ਹਾਂ, ਮੱਝਾਂ ਕ੍ਰੋਸ ਕਰ।
ਠੀਕ ਆ, ਤੇ ਕਿਸੇ ਸੀਮਨ ਦਾ ਬਾਈ?
ਹਾਂ, ਇਹ 1470 ਦਾ ਜੀ।
1470 10 ਸੀਮਨ ਦਾ। ਠੀਕ ਆ, ਆਪਣਾ ਘਰ ਹੀ ਪਾਲਿਆ ਹੋਇਆ ਬਾਈ?
ਹਾਂ, ਆਪਣਾ ਘਰੇ ਹੀ।
ਠੀਕ ਆ, ਤੇ ਰੇਟ ਕੀ ਰੱਖਿਆ ਜਾਇਜ਼ ਆ?
ਰੇਟ ਬਈ 2 ਲੱਖ।
2 ਲੱਖ ਡਿਮਾਂਡ ਆ, ਵਿੱਚੋਂ ਮਾਨਤਾਨ ਖੁੱਲਾ ਹੋ ਜੂ।
ਹਾਂ ਹਾਂ, ਮਾਨਤਾਨ ਕਰ।
ਠੀਕ ਆ, ਤੇ ਫੋਨ ਨੰਬਰ ਬਾਈ?
ਫੋਨ 9464 68529।
ਠੀਕ ਆ ਬਾਈ। ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ। Pashu Mandi ਰਾਮਪੁਰਾ ਫੂਲ ਦੇ ਉੱਪਰ ਬਾਈ ਲੈ ਕੇ ਆਏ ਆ। ਤੇ ਮੂੰਹੋਂ ਕਹਿ ਦੰਦ ਹੋ ਗਿਆ ਬਾਈ ਇਹ?
ਚਾਰ ਦੰਦ ਹੋ ਗਏ।
4 ਦੰਦ ਮੂੰਹੋਂ ਆ ਬਾਈ। 3.5 ਸਾਲ ਤਕਰੀਬਨ ਬਾਈ ਕਹਿੰਦਾ ਵੀ ਉਮਰ ਆ ਤੇ ਮੱਝਾਂ ਮੁੱਝਾਂ ਸੋਹਣੀਆਂ ਕ੍ਰਾਸ ਕਰਦਾ। 1400 1470 10 ਸੀਮਨ ਦਾ ਗਾ ਤੇ ਕੱਦ ਕਾਠ ਦਾ ਅੰਦਾਜ਼ਾ ਤੁਸੀਂ ਇੱਕ ਵਾਰੀ ਫੇਰ ਲਾ ਲਿਓ। ਪੂਰਾ ਖੁੱਲਾ ਡੁੱਲਾ ਤੇ ਚੰਗੀ ਵੇਲ ਆ, ਸੋਹਣਾ, ਚੰਗੀ ਫੇਸ ਕੁਆਲਿਟੀ ਹੈ। ਜੇ ਕਿਸੇ ਵੀ ਭਰਾ ਦੇ ਜਿਹੜਾ ਹਿਸਾਬ ਚ ਆਉਂਦਾ ਹੋਇਆ ਤਾਂ ਬਣਾ ਲਿਓ ਸੰਪਰਕ ਬਾਈ ਨਾਲ। ਕੱਟਾ ਬਾਈ ਦਾ ਸੋਹਣਾ ਬਾਈ।
ਦਾ ਸੀਜ਼ਨ ਲੱਗ ਰਿਹਾ ਘਰੇ।
ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ ਹਾਂ, ਖੜੀ ਤੇ ਨਿਗਾਹ ਮਾਰ ਲਿਓ, ਤੋਰ ਕੇ ਵੀ ਦਿਖਾ ਦਾਂਗੇ। ਇੱਕ ਵਾਰੀ ਖੜੀ ਨੂੰ ਜੱਜ ਕਰ ਲਓ। ਲਿੱਸੀ ਜ਼ਰੂਰ ਆ, ਦੁੱਧ ਵਾਲੀ ਮੱਝ ਆ, ਕੋਈ ਕਮੀ ਪੇਸ਼ੀ ਨਹੀਂ। ਪਿੱਠ ਪੁੜੇ ਦੀ ਬਣਤਰ ਚੈੱਕ ਕਰ ਲਿਓ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਸੋਹਣੀ ਫੇਸ ਕੁਆਲਿਟੀ ਆ। ਮਗਰ ਬੱਚਾ ਖੜਾ ਤੇ ਥਣਾਂ ਬਾਨੇ ਦੀ ਬਣਤਰ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੇ ਹਾਂ। ਲੈ ਤੋਰੇਗਾ ਕੱਢੀ, ਲੈ ਵੀ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ, ਬਾਕੀ ਜਾਣਕਾਰੀ ਸਾਰੀ ਆਪਾਂ ਜਿਹੜੀ ਦੀ ਬਾਈ ਤੋਂ ਲੈ ਲਾਂਗੇ।
ਹੋਰ
ਲੈ ਇੱਕ ਵਾਰੀ ਤੁਰਦੀ ਨੂੰ ਜੱਜ ਕਰ ਲਿਓ, ਬਾਕੀ ਜਾਣਕਾਰੀ ਸਾਰੀ ਆਪਾਂ ਜਿਹੜੀ ਇਹਦੀ ਬਾਈ ਤੋਂ ਲਵਾਂਗੇ। ਕਿੰਨਾ ਕੁ ਦੁੱਧ ਆ, ਕੀ ਰੇਟ ਆ।
ਬੋਲਾਂ।
ਨਾ ਨਾ ਬੰਨ ਲਾ, ਕੋਈ ਨਹੀਂ। ਇਹ ਸਤਿ ਸ਼੍ਰੀ ਅਕਾਲ, ਨਾਮ ਦੱਸ ਦਿਓ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਨਾ ਭਿੰਦਰ ਬਾਈ।
ਪਿੰਦਰ, ਪਿੰਡ ਕਿਹੜਾ?
ਵਾਲਿਆਂ ਦੀ ਬਾਈ।
ਠੀਕ ਹੈ, ਇਹ ਮੱਝ ਆਪਣੀ ਘਰ ਦੀ ਆ?
ਹਾਂ ਹਾਂ ਬਾਈ।
ਠੀਕ ਆ, ਕਿਹੜਾ ਸੂਆ ਸੂਈ ਆ?
ਚੌਥੇ ਸੂਏ ਸੂਈ ਹੈ ਬਾਈ।
ਚੌਥੇ ਸੂਏ ਇਸ ਵਾਰ ਸੂਈ ਆ। ਕਿੰਨੇ ਚਿਰ ਦੀ?
ਇਹਨੂੰ ਹੋ ਗਏ 10 ਦਿਨ ਹੋ ਗਏ ਬਾਈ।
10 ਦਿਨ ਸੂਈ ਨੂੰ ਹੋ ਗਏ। ਬੱਚਾ ਕੀ ਆ ਮਗਰ?
ਕੱਟਾ ਬਾਈ।
ਬੱਚਾ ਮਗਰ ਕੱਟਾ। ਤੇ ਦੁੱਧ ਬਾਅਦ ਕਿੰਨਾ ਕੁ ਤਿਆਰ ਆ ਹੁਣ?
ਦੁੱਧ ਹੁਣ ਬਾਈ 10 ਕਿਲੋ ਆ।
10 ਕਿਲੋ ਪੂਰਾ ਤਸੱਲੀ ਵਾਲਾ।
ਹਾਂ ਹਾਂ।
ਚਵਾਈ ਚੁਈ ਦੀ ਚੰਗੀ ਆ, ਪੋਲੀ ਆ?
ਚਵਾਈ ਦੀ ਤਾਂ ਰੂੰ ਵਰਗੀ ਪੋਲੀ ਆ ਯਾਰ, ਫੁੱਲ ਗਰੰਟੀ ਆ।
ਠੀਕ ਆ, ਠੀਕ ਆ।
ਸਾਈਡ ਜ਼ਰੂਰ ਐਵੇਂ ਕੱਪ ਮਾਰ ਗਿਆ ਨਾ।
ਹਾਂ, ਸਾਈਡ ਜਿਹੜੀ ਥੋੜੀ, ਦੁੱਧ ਤਾਂ ਪੂਰਾ ਹੋਊ, ਦੁੱਧ ਦਾ ਕੋਈ ਚੱਕਰ ਨਹੀਂ, ਦੋ ਡੰਗ ਤਿੰਨ ਡੰਗ ਵਾਲਾ ਤਸੱਲੀ ਕਰ ਸਕਦਾ।
ਹਾਂ, ਦੁੱਧ ਪੂਰਾ ਬਾਈ, ਦੁੱਧ ਦਾ ਹਾਂ ਕਰ ਸਕਦਾ ਬਾਈ।
ਠੀਕ ਆ, ਤੇ ਜਾਇਜ਼ ਭਾਅ ਕੀ ਹੈ ਵੇਚਣ ਵਾਲਾ ਦੱਸੀ ਬਸ।
ਹਾਂ, 95,000 ਦੀ ਦੇਣ ਲੈਣੀ ਹੈ ਬਾਈ।
95,000, ਮਾਨਤਾਨ ਵਿੱਚ ਹੋਰ ਵੀ ਹੋ ਜੂ ਖੁੱਲਾ।
ਕਰ ਦਿਆਂ ਕਰ ਦਿਆਂ।
ਠੀਕ ਆ, ਫੋਨ ਨੰਬਰ
73072 ਬਾਈ, 15966।
73072 15966, ਇਹ ਬਾਈ ਦਾ ਫੋਨ ਨੰਬਰ ਹੈ ਜੀ।
ਹਾਂ।
95,000 ਮੁੱਲ ਆ ਤੇ ਵਿੱਚੋਂ ਮਾਨਤਾਨ ਹੋ ਜੂ ਬਾਈ ਕਹਿੰਦਾ ਖੁੱਲਾ। ਤੇ ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਬਣਾ ਲਿਓ ਸੰਪਰਕ। ਇੱਕ ਵਾਰੀ ਹੋਰ ਨਿਗਾਹ ਮਰਵਾਨ ਹੈ, ਸਾਈਡ 'ਚ ਥੋੜੀ ਜ਼ਰੂਰ ਰਹਿ ਗਈ ਆ, ਪਰ ਬਾਈ ਕਹਿੰਦਾ ਵੀ ਬਹਿਣੀ ਵਾਲੀ ਸਾਈਡ ਆ ਬਈ, ਇਹਦਾ ਕੋਈ ਬੜਾ ਚੱਕਰ ਨਹੀਂ ਹੁੰਦਾ, ਦੁੱਧ ਦਾ ਕੋਈ ਫਰਕ ਨਹੀਂ। ਤੇ ਇੱਕ ਮੱਝ ਲਿੱਸੀ ਜ਼ਰੂਰ ਆ, ਜੇ ਕਿਸੇ ਸੇਵਾ ਵਾਲੇ ਭਰਾ ਨੇ ਲੈਣੀ ਆ ਦੁੱਧ ਕੱਢ ਦੂਗੀ 10 ਕਿਲੋ, ਤੇ ਬਾਕੀ ਕੋਈ ਕਮੀ ਪੇਸ਼ੀ ਨਹੀਂ ਮੱਝ ਦੇ ਵਿੱਚ। ਬਣਾ ਲਿਓ ਸੰਪਰਕ ਬਾਈ ਨਾਲ ਜੇ ਕਿਸੇ ਭਰਾ ਦੇ ਸਮਝ ਚ ਆਉਂਦੀ ਹੋਈ ਤਾਂ ਬਾਈ।
ਲਓ ਜੀ, ਇੱਕ ਆ ਝਾਤ ਤੁਹਾਡੀ ਜਿਹੜੀ ਪਸ਼ੂ ਮੰਡੀ ਰਾਮਪੁਰਾ ਫੂਲ ਦਾ ਕਾਟੂ ਮਾਲ ਆ, ਉਸ ਦੇ ਉੱਪਰ ਮਰਵਾਉਣੇ ਆ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦਾ ਮਾਲ ਆ ਜਿਹੜਾ ਪਸ਼ੂ ਮੰਡੀ ਰਾਮਪੁਰਾ ਦੇ ਕਾਟੂ ਮਾਲ ਦੇ ਵਿੱਚ ਖੜਾ। ਕੱਟੀਆਂ ਦੇਖ ਸਕਦੇ ਹੋ ਤੁਸੀਂ, ਚੰਗੀਆਂ ਚੰਗੀਆਂ ਕੱਟੀਆਂ ਵੀ ਵਿੱਚ ਭਰਾ ਯਾਰ ਜਿਹੜੇ ਕਾਟੂ ਮਾਲ ਵਾਲਿਆਂ ਨੂੰ ਦੇ ਜਾਂਦੇ ਆ। ਥੋੜ੍ਹੀ ਬਹੁਤੀ ਖੇਚਲਾਂ ਦੇ ਮਾਰੀ ਨਾ ਜਿਹੜੇ ਅੱਜ ਕੱਲ੍ਹ ਬਈ ਇਹ ਬਹੁਤ ਟਰੈਂਡ ਹੀ ਚੱਲ ਪਿਆ ਪਾਲਣ ਦੇ ਮਾਰੇ। ਆਹ ਦੇਖੋ ਲੈ, ਆਹ ਛੋਟੀ ਜਿਹੀ ਕੱਟੀ ਹੈ ਯਾਰ ਇਹ, ਇਹਦਾ ਤਾਂ ਇਹੋ ਜਿਹੀ ਦਾ ਤਾਂ ਮੈਂ ਸਮਝਦਾ ਪਾਪ ਹੀ ਹੈ ਯਾਰ, ਇੰਨੀ ਛੋਟੀ ਕੱਟੀ ਕੋਈ ਦਿੱਤੀ ਬੇਸ਼ੱਕ ਕਿਸੇ ਨੇ ਮੱਝ ਨਾਲ ਹੀ ਹੋਣੀ ਹੈ, ਪਰ ਪਾਪ ਵਾਲਾ ਕੰਮ ਹੀ ਹੈ ਯਾਰ ਇਹ ਚੀਜ਼ਾਂ ਲਿਆਉਂਦਾ।
ਇਹ ਵੈਸੇ ਕਹਿ ਤਾਂ ਰਿਹਾ ਅੰਕਲ, ਕਹਿੰਦਾ ਮੈਂ ਦੇਊਂਗਾ ਕਿਸੇ ਨੂੰ ਵੇਚਣ ਵਾਲੇ ਨੂੰ, ਪਰ ਹੋ ਸਕਦਾ ਦੇ ਦੇ, ਪਰ ਇਹ ਦਿੰਦੇ ਨਹੀਂ ਹੁੰਦੇ। ਜਦੋਂ ਕੇਰਾਂ ਚੀਜ਼ ਲੈ ਲੈਣ ਨਾ, ਇਹ ਬਾਅਦ 'ਚੋਂ ਕਿਸੇ ਨੂੰ ਦਿੰਦੇ ਨਹੀਂ ਹੁੰਦੇ। ਸੋ ਭਰਾਵੋ, ਕਿਸੇ ਨੂੰ ਘਰ ਰੱਖਣ ਵਾਲੇ ਨੂੰ ਜਿਹੜਾ ਇਹੋ ਜਿਹਾ ਜਾਨਵਰ ਦੇ ਦਿਆ ਕਰੋ, ਕਿਸੇ ਪਾਲਣ ਵਾਲਾ ਵੀ ਲੈ ਜਾਂਦਾ ਹੁੰਦਾ, ਐਡੀ ਵੱਡੀ ਗੱਲ ਨਹੀਂ ਹੁੰਦੀ। ਬਾਕੀ ਜੇ ਇਹਨਾਂ ਨੂੰ ਆਪਾਂ ਬੰਦਿਆਂ ਵਾਲਾ ਕੰਮ ਹੀ ਜਿਹੜਾ ਭਈ ਪਸ਼ੂਆਂ ਦਾ ਹੋ ਗਿਆ, ਪਾਊਡਰ ਕੱਪਾ ਚਾਰਨਾ ਹੋਵੇ ਤਾਂ ਰਹਿ ਜਾਂਦੀਆਂ ਯਾਰ, ਐਡੀ ਗੱਲ ਨਹੀਂ ਹੁੰਦੀ ਵੀ ਜੇ ਇੱਕ ਦੋ ਵਾਰ ਦੇਖੀ ਆਪਾਂ ਜਿਹੜਾ ਕੱਟਿਆਂ ਵਾਲਿਆਂ ਨੂੰ ਦੇ ਦਿੰਦੇ ਇਹਨਾਂ ਨੂੰ, ਵੱਢਣ ਵਾਲਿਆਂ ਨੂੰ। ਸੋ ਕੋਸ਼ਿਸ਼ ਕਰਿਆ ਕਰੋ ਵੀ ਇਹੋ ਜਿਹੇ ਜਾਨਵਰ ਯਾਰ ਮੰਡੀਆਂ ਤੋਂ ਲੈ ਕੇ ਜ਼ਰੂਰ, ਜੇ ਕਿਸੇ ਭਰਾ ਦੀ ਜਿੰਨੀ ਕੁ ਵੀ ਜਿਵੇਂ ਪਹੁੰਚ ਹੁੰਦੀ ਹੈ ਤਾਂ ਪਾਲਿਆ ਕਰੋ। ਆਹ ਦੇਖੋ ਲੈ, 6 ਮਹੀਨਿਆਂ ਦੀ ਕੱਟੀ ਹੈ,
ਕਿੰਨੇ ਚਿਰ ਦੀ ਹੈ ਜੀ ਇਹ?
6 ਕੁ ਮਹੀਨਿਆਂ ਦੀ ਕੱਟੀ ਹੈ ਯਾਰ।
6 ਮਹੀਨਿਆਂ ਦੀ।
ਇਹਦਾ ਕੀ ਹੈ ਜੀ, ਕਿਸੇ ਨੇ ਕੀ ਦੇਖਿਆ ਪਹਿਲਾਂ ਹੀ ਇੱਧਰਲੇ ਪਾਸੇ ਨੂੰ ਲਿਆ ਕੇ ਧੱਕਤੀ।
ਕੀ ਰੇਟ ਆ? 8.5।
ਸੋ ਇਹੋ ਜਿਹਾ ਕੰਮ ਨਾ ਕਰਿਆ ਕਰੋ ਬਈ,
ਲਓ ਵੀ 6 ਮਹੀਨਿਆਂ ਦੀ ਕੱਟੀ ਆ, 8,500 ਰੁਪਏ।
ਕੋਸ਼ਿਸ਼ ਕਰਿਆ ਕਰੋ ਵੀ ਕਿਸੇ ਪਾਲਣ ਵਾਲੇ ਨੂੰ, ਘਰੇ ਰੱਖਣ ਵਾਲੇ ਵੀਰ ਨੂੰ ਜਿਹੜਾ ਇਹੋ ਜਿਹਾ ਜਾਨਵਰ ਦੇ ਦਿਆ ਕਰੋ। ਇੱਕ ਵਾਰ ਜੇ ਲੈ ਲੈਣ, ਬਾਅਦ 'ਚੋਂ ਨਹੀਂ ਕਿਸੇ ਨੂੰ ਵੇਚਦੇ।